ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਆਪ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਆਪਣੀ ਕਿਰਪਾ ਬਣਾਈ ਰੱਖਣ, ਮਿਹਰ ਭਰਿਆ ਸਿਰਾਂ ਤੇ ਹੱਥ ਰੱਖਣ। ਸਾਧ ਸੰਗਤ ਜੀ, ਆਪ ਸਭ ਜੀ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਹੜੇ ਪੰਜ ਕਾਰਜ ਹਨ ਜੋ ਆਪਾਂ ਅਪਣਾਈਏ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਤਾਂ ਸ਼ਹੀਦ ਸਿੰਘਾਂ ਦੀ ਆਪਣੇ ਤੇ ਕਿਰਪਾ ਹੋ ਜਾਂਦੀ ਹੈ, ਉਹ ਆਪਣੇ ਤੇ ਬਹੁਤ ਖੁਸ਼ ਹੁੰਦੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਸ਼ਹੀਦ ਸਿੰਘ ਬਹੁਤ ਕਰਮਾਂ ਵਾਲੇ ਯੋਧੇ ਹੁੰਦੇ ਹਨ। ਉਹ ਹਰ ਕਿਸੇ ਮਨੁੱਖ ਤੇ ਕਿਰਪਾ ਨਹੀਂ ਕਰਦੇ। ਉਹਨਾਂ ਦੀ ਕਿਰਪਾ ਉਹਨਾਂ ਮਨੁੱਖਾਂ ਤੇ ਹੁੰਦੀ ਹੈ ਜੋ ਸੱਚੇ ਸਤਿਗੁਰ ਨਾਲ ਜੁੜੇ ਹੁੰਦੇ ਹਨ, ਜੋ ਸੱਚੀਆਂ ਰੂਹਾਂ ਹੁੰਦੀਆਂ ਹਨ। ਇਸ ਲਈ ਸਾਧ ਸੰਗਤ ਜੀ, ਨਾਮ ਬਾਣੀ ਦਾ ਸਿਮਰਨ ਕਰਿਆ ਕਰੋ ਤਾਂ ਜੋ ਇਸ ਜ਼ਮਾਨੇ ਵਿੱਚ ਆਪਣਾ ਸੱਚਾ ਸਤਿਗੁਰ ਆਪਣੀ ਰੱਖਿਆ ਕਰ ਸਕੇ, ਕਿਉਂਕਿ ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਸਮਾਂ ਬਹੁਤ ਮਾੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਹੈ। ਇਸ ਲਈ ਵਾਹਿਗੁਰੂ ਦੀ ਜਿਨ੍ਹਾਂ ਤੇ ਕਿਰਪਾ ਹੋਏਗੀ, ਉਹੀ ਸੱਚੀ ਸੰਗਤ ਵਿੱਚ ਲੱਗਣਗੇ ਤੇ ਆਪਣਾ ਇੱਧਰ ਉੱਧਰ ਭਟਕਣ ਤੋਂ ਬਚ ਜਾਣਗੇ। ਤੇ ਉਸ ਗੁਰੂ ਨੂੰ ਆਪਾਂ ਨਾਮ ਸਿਮਰਨ ਤੇ ਸੱਚੀ ਭਗਤੀ ਨਾਲ ਹੀ ਪਾ ਸਕਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਗੁਰੂ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ। ਜੇਕਰ ਪੈਸਿਆਂ ਨਾਲ ਖਰੀਦਿਆ ਜਾਂਦਾ ਹੁੰਦਾ ਤਾਂ ਅੰਬਾਨੀ ਅਡਾਨੀ ਵਰਗਿਆਂ ਨੇ ਕਦੋਂ ਦਾ ਖਰੀਦ ਲੈਣਾ ਸੀ। ਉਹਨਾਂ ਕੋਲ ਤਾਂ ਕੋਈ ਪੈਸੇ ਦੀ ਕਮੀ ਨਹੀਂ ਹੈਗੀ, ਪਰ ਉਹ ਵੀ ਗੁਰੂ ਘਰ ਜਾ ਕੇ ਸਿਰ ਮੱਥਾ ਝੁਕਾ ਕੇ ਗੁਰੂ ਅੱਗੇ ਨੀਵੇਂ ਹੋ ਕੇ ਅਰਦਾਸ ਕਰਦੇ ਹਨ। ਇਸ ਲਈ ਸਾਧ ਸੰਗਤ ਜੀ, ਗੁਰੂ ਨੂੰ ਜਿੱਤਿਆ ਜਾ ਸਕਦਾ ਹੈ ਗੁਰਬਾਣੀ ਦੇ ਜਾਪ ਤੇ ਸਿਮਰਨ ਨਾਲ, ਸੱਚੀ ਸੁੱਚੀ ਭਗਤੀ ਨਾਲ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਨਾਲ। ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ, ਸਾਧ ਸੰਗਤ ਜੀ, ਸਭ ਸਭ ਤੋਂ ਪਹਿਲਾ ਕੰਮ ਜੋ ਚੀਜ਼ ਆਪਣੇ ਕੋਲ ਹੋਣੀ ਚਾਹੀਦੀ ਹੈ, ਨਾਮ ਸਿਮਰਨ ਤੇ ਉਸ ਪਰਮਾਤਮਾ ਦੀ ਭਗਤੀ। ਸਾਧ ਸੰਗਤ ਜੀ, ਆਪ ਸਭ ਜੀ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਅੰਮ੍ਰਿਤ ਵੇਲੇ ਨੂੰ ਜ਼ਰੂਰ ਸਾਂਭੀਏ। ਹਾਂਜੀ, ਸਭ ਨੂੰ ਦਲਿੱਦਰ ਆਉਂਦਾ ਏ, ਸਭ ਤੋਂ ਨਹੀਂ ਉੱਠਿਆ ਜਾਂਦਾ, ਪਰ ਜਦੋਂ ਆਪਾਂ ਇੱਕ ਵਾਰ ਨੇਮ ਨਾਲ ਉੱਠਣਾ ਸ਼ੁਰੂ ਕਰ ਦੇਵਾਂਗੇ ਤੇ ਆਪਣਾ ਸਰੀਰ ਉਸ ਸਮੇਂ ਆਪਣੇ ਆਪ ਆਪਾਂ ਨੂੰ ਅਲਾਰਮ ਦੇਵੇਗਾ ਉੱਠਣ ਲਈ ਵੀ ਉੱਠ, ਤੜਕਾ ਅੰਮ੍ਰਿਤ ਵੇਲਾ ਹੋ ਗਿਆ ਹੈ, ਨਾਮ ਦਾ ਸਿਮਰਨ ਕਰ। ਗੁਰੂ ਵੱਲੋਂ ਆਪਾਂ ਨੂੰ ਆਪਣੇ ਆਪ ਸ਼ਕਤੀ ਮਿਲੇਗੀ, ਆਪਣੇ ਆਪ ਗੁਰੂ ਆਪਾਂ ਨੂੰ ਆਸਰਾ ਦੇਵੇਗਾ। ਸਭ ਤੋਂ ਪਹਿਲਾ ਕੰਮ ਇਹੀ ਹੈ ਕਿ ਆਪਾਂ ਅੰਮ੍ਰਿਤ ਵੇਲੇ ਉੱਠੀਏ, ਕਿਉਂਕਿ ਅੰਮ੍ਰਿਤ ਵੇਲੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਲਈ ਜੇਕਰ ਉਹਨਾਂ ਨੂੰ ਉਹਨਾਂ ਨਾਲ ਜੁੜਨਾ ਏ, ਉਹਨਾਂ ਦੀ ਕਿਰਪਾ ਲੈਣੀ ਏ, ਤਾਂ ਅੰਮ੍ਰਿਤ ਵੇਲੇ ਉੱਠਣਾ ਸਭ ਤੋਂ ਪਹਿਲਾਂ ਸ਼ੁਰੂ ਕਰੋ। ਅੰਮ੍ਰਿਤ ਵੇਲੇ ਉੱਠ ਕੇ ਨਾਮ ਦਾ ਸਿਮਰਨ ਕਰੋ। ਜਿੰਨਾ ਕੀਤਾ ਜਾਂਦਾ ਏ ਉਹਨਾਂ ਓਨੇ ਤੋਂ ਸ਼ੁਰੂ ਕਰ ਲਓ। ਸਾਧ ਸੰਗਤ ਜੀ, ਕੋਈ ਜ਼ਰੂਰੀ ਜਾਂ ਬੰਦਸ਼ ਨਹੀਂ। ਗੁਰੂ ਕਹਿੰਦਾ ਏ ਜੁੜ ਤਾਂ ਸਹੀ। ਗੁਰੂ ਕਹਿੰਦਾ ਜਿਹੜਾ ਇੱਕ ਕਦਮ ਮੇਰੇ ਵੱਲ ਚੱਲ ਕੇ ਆਉਂਦਾ ਹੈ, ਮੈਂ ਦਸ ਕਦਮ ਉਹਦੇ ਵੱਲ ਪੁੱਟ ਕੇ ਜਾਣਾ। ਇਸ ਲਈ ਸਾਧ ਸੰਗਤ ਜੀ, ਤੁਸੀਂ ਕੋਸ਼ਿਸ਼ ਕਰੋ ਗੁਰੂ ਵੱਲ ਪਹਿਲਾ ਕਦਮ ਪੁੱਟਣ ਦੀ। ਗੁਰੂ ਤੁਹਾਡੇ ਵੱਲ ਆਪਣੇ ਆਪ ਆਪਦੇ ਕਦਮ ਵਧਾਉਣਗੇ, ਤੁਹਾਡੇ ਤੇ ਕਿਰਪਾ ਕਰਨਗੇ। ਜਦੋਂ ਕਿਰਪਾ ਹੋ ਗਈ ਤਾਂ ਤੁਸੀਂ ਆਪਣੇ ਆਪ ਹੀ ਆਪਣੇ ਅੰਮ੍ਰਿਤ ਵੇਲੇ ਦੀ ਨੇਮ ਨਹੀਂ ਟੁੱਟਣ ਦੇਣੀ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਸਦਕਾ ਆਪਣੇ ਆਪ ਉਸ ਗੁਰੂ ਨੇ ਤੁਹਾਨੂੰ ਬਲ ਬਖਸ਼ਣਾ ਹੈ ਕਿ ਤੁਸੀਂ ਨਿਤਨੇਮ ਨਾਲ ਜੁੜ ਜਾਓਗੇ। ਸਾਧ ਸੰਗਤ ਜੀ, ਦੂਜਾ ਕਾਰਜ ਦੂਜਾ ਕਾਰਜ ਸਾਧ ਸੰਗਤ ਜੀ ਇਹ ਆ ਕਿ ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਜ਼ਰੂਰ ਕੱਢੀਏ। ਆਪਣੀ ਕਮਾਈ ਚਾਹੇ ਵੱਧ ਏ ਚਾਹੇ ਘੱਟ ਏ, ਘੱਟ ਚੋਂ ਘੱਟ, ਵੱਧ ਚੋਂ ਵੱਧ ਜ਼ਰੂਰ ਕੱਢੋ ਦਸਵੰਧ ਸਾਧ ਸੰਗਤ ਜੀ। ਸਾਧ ਸੰਗਤ ਜੀ, ਦਸਵੰਧ ਆਪਾਂ ਦੋ ਤਰੀਕਿਆਂ ਨਾਲ ਕੱਢ ਸਕਦੇ ਹਾਂ। ਇੱਕ ਨਾਮ ਬਾਣੀ ਦਾ ਸਿਮਰਨ ਕਰਕੇ, ਦੂਜਾ ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਸ਼ਹੀਦੀ ਦੇਗ ਦੇ ਰਗੜੇ ਦਾ ਸਮਾਨ ਗੁਰੂ ਘਰ ਚੜ੍ਹਾ ਕੇ। ਸਾਧ ਸੰਗਤ ਜੀ, ਨਾਮ ਬਾਣੀ ਦੇ ਸਿਮਰਨ ਬਾਰੇ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਤੇ ਸ਼ਹੀਦੀ ਦੇਗ ਦੇ ਰਗੜੇ ਦੇ ਸਮਾਨ ਬਾਰੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਸਾਧ ਸੰਗਤ ਜੀ, ਇਸ ਵਿੱਚ ਰਗੜੇ ਦਾ ਸਮਾਨ ਹੁੰਦਾ ਹੈ ਜੋ ਕਿ ਅੰਮ੍ਰਿਤ ਵੇਲੇ ਗੁਰੂ ਘਰਾਂ ਵਿੱਚ ਨਿਹੰਗ ਸਿੰਘ ਲਾਉਂਦੇ ਹਨ। ਸਾਧ ਸੰਗਤ ਜੀ, ਇਸ ਦੇ ਵਿੱਚ ਬਦਾਮ ਦੀਆਂ ਗਿਰੀਆਂ, ਖਸਖਸ, ਛੋਟੀ ਇਲਾਇਚੀ, ਕਾਲੀਆਂ ਮਿਰਚਾਂ ਇਹ ਸਮਾਨ ਹੁੰਦਾ ਹੈ। ਸਾਧ ਸੰਗਤ ਜੀ, ਇਹ ਆਪਾਂ ਇੱਕੀ ਰੁਪਈਆਂ ਤੋਂ ਲੈ ਕੇ ਆਪਾਂ ਆਪਣੀ ਪਹੁੰਚ ਦੇਖਣੀ ਹੈ, ਜਿੰਨੀ ਆਪਣੀ ਪਹੁੰਚ ਹੈ ਆਪਾਂ ਓਨੇ ਦਾ ਲੈ ਕੇ ਗੁਰੂ ਘਰ ਸ਼ਹੀਦਾਂ ਦੇ ਨਾਮ ਦਾ ਚੜ੍ਹਾ ਸਕਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਐਤਵਾਰ ਵਾਲੇ ਦਿਨ ਚੜ੍ਹਾਓਗੇ ਤਾਂ ਬਹੁਤ ਚੰਗਾ ਹੋਏਗਾ, ਕਿਉਂਕਿ ਉਹ ਸ਼ਹੀਦਾਂ ਦਾ ਵਾਰ ਹੁੰਦਾ ਹੈ। ਸਾਧ ਸੰਗਤ ਜੀ, ਜਿੱਥੇ ਵੀ ਨਿਹੰਗ ਸਿੰਘਾਂ ਦੀ ਛਾਉਣੀ ਹੈ, ਉੱਥੇ ਹੀ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਸ਼ਹੀਦੀ ਰਗੜਾ ਅੰਮ੍ਰਿਤ ਵੇਲੇ ਜ਼ਰੂਰ ਲੱਗੇਗਾ। ਇਸ ਲਈ ਜਿੱਥੇ ਵੀ ਨਿਹੰਗ ਸਿੰਘ ਹੁੰਦੇ ਹਨ, ਉਹਨਾਂ ਦੀਆਂ ਫੌਜਾਂ ਨੇ, ਉੱਥੇ ਉੱਥੇ ਤੁਸੀਂ ਚੜ੍ਹਾ ਸਕਦੇ ਹੋ। ਜੇਕਰ ਨਿਹੰਗ ਸਿੰਘਾਂ ਦੀ ਛਾਉਣੀ ਵਾਲਾ ਗੁਰੂ ਘਰ ਆਪਣੇ ਨੇੜੇ ਕਿਤੇ ਵੀ ਨਹੀਂ ਹੈਗਾ, ਤਾਂ ਆਪਾਂ ਉਹਨਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਅਰਦਾਸ ਬੇਨਤੀ ਕਰਕੇ ਆਪਾਂ ਆਮ ਜਿਹੜਾ ਆਪਣੇ ਪਿੰਡਾਂ ਵਿੱਚ ਗੁਰੂ ਘਰ ਨੇ ਉੱਥੇ ਚੜ੍ਹਾ ਸਕਦੇ ਹਾਂ। ਸਾਧ ਸੰਗਤ ਜੀ, ਤੀਜੀ ਚੀਜ਼ ਹੈ ਸ਼ਹੀਦ ਸਿੰਘਾਂ ਦੇ ਵਸਤਰ। ਸਾਧ ਸੰਗਤ ਜੀ, ਆਪਾਂ ਗੁਰੂ ਘਰ ਵਿੱਚ ਸਾਲ ਵਿੱਚ ਜਿੰਨੀ ਵਾਰ ਚਾਹੇ ਆਪਾਂ ਸ਼ਹੀਦ ਸਿੰਘਾਂ ਦੇ ਨਾਮ ਦੇ ਵਸਤਰ ਗੁਰੂ ਘਰ ਦੇ ਸਕਦੇ ਹਾਂ ਅਰਦਾਸ ਬੇਨਤੀ ਕਰਕੇ। ਸਾਧ ਸੰਗਤ ਜੀ, ਇਹ ਵਸਤਰ ਆਪਾਂ ਇੱਕ ਵੀ ਇੱਕ ਵੀ ਲੈ ਸਕਦੇ ਹਾਂ, ਪੰਜ ਵੀ ਲੈ ਸਕਦੇ ਹਾਂ, ਜੋੜਾ ਵੀ ਲੈ ਸਕਦੇ ਹਾਂ। ਇਹ ਵੀ ਆਪਾਂ ਆਪਣੀ ਪਹੁੰਚ 'ਤੇ ਨਿਰਭਰ ਕਰਦਾ ਹੈ, ਜਿੰਨੀ ਆਪਣੀ ਪਹੁੰਚ ਹੈ ਆਪਾਂ ਓਨੇ ਲੈ ਸਕਦੇ ਹਾਂ। ਪਰ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਇਹ ਵਸਤਰ ਲੈਣੇ ਨੇ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕੋਈ ਵੀ ਕੱਪੜਾ ਪੀਸ ਵਿੱਚ ਨਹੀਂ ਲੈਣਾ। ਤੁਸੀਂ ਪੂਰਾ ਸਵਾ ਪੰਜ ਮੀਟਰ ਕੱਪੜਾ ਲੈਣਾ ਹੈ ਤੇ ਨਾਲ ਹੀ ਜਿਹੜਾ ਤੁਸੀਂ ਦਸਤਾਰ ਦਾ ਕੱਪੜਾ ਲੈਣਾ ਹੈ, ਉਹ ਵੀ ਤੁਸੀਂ ਪੂਰਾ ਹੀ ਲੈਣਾ ਹੈ, ਘੱਟੋ ਘੱਟ ਸਵਾ ਪੰਜ ਮੀਟਰ। ਇਹ ਲੈ ਕੇ ਜਾਂ ਤਾਂ ਤੁਸੀਂ ਗੁਰੂ ਘਰ ਜਾ ਕੇ ਗ੍ਰੰਥੀ ਸਿੰਘ ਨੂੰ ਦੇ ਸਕਦੇ ਹੋ ਅਰ ਆਪਣੀ ਅਰਦਾਸ ਬੇਨਤੀ ਲਾ ਕੇ, ਜਾਂ ਆਪਣੇ ਨੇੜੇ ਤੇੜੇ ਕੋਈ ਵੀ ਲੋੜਵੰਦ ਹੋਵੇ ਉਸ ਨੂੰ ਅਰਦਾਸ ਬੇਨਤੀ ਲਾ ਕੇ ਸ਼ਹੀਦਾਂ ਸਿੰਘਾਂ ਦੀ ਨਾਮ ਦਾ ਵਸਤਰ ਭੇਂਟ ਕਰ ਸਕਦੇ ਹੋ। ਚੌਥਾ ਕੰਮ ਹੈ ਸਾਧ ਸੰਗਤ ਜੀ, ਆਪਣੇ ਘਰੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜ਼ਰੂਰ ਜਗਾਇਆ ਕਰੋ। ਸਾਧ ਸੰਗਤ ਜੀ, ਇਹ ਆਪਣੇ ਘਰ ਦਾ ਕੋਈ ਵੀ ਮੈਂਬਰ ਜਗਾ ਸਕਦਾ ਹੈ। ਜਿਸ ਵੀ ਮੈਂਬਰ ਨੇ ਜਗਾਉਣੀ ਹੁੰਦੀ ਹੈ ਸਾਧ ਸੰਗਤ ਜੀ, ਉਹ ਮੀਟ, ਆਂਡੇ ਜਾਂ ਕਿਸੇ ਤਰ੍ਹਾਂ ਦੇ ਨਸ਼ੇ ਦੀ ਵਰਤੋਂ ਨਾ ਕਰਦਾ ਹੋਵੇ ਤੇ ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਨੂੰ ਸੁਖਾਸਨ ਦੇ ਟਾਈਮ ਤੱਕ ਕਦੋਂ ਮਰਜ਼ੀ ਜਗਾ ਸਕਦੇ ਹਾਂ। ਸਾਧ ਸੰਗਤ ਜੀ, ਵੈਸੇ ਤਾਂ ਕੋਸ਼ਿਸ਼ ਕਰਿਆ ਕਰੋ ਵੀ ਐਤਵਾਰ ਹੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਈ ਜਾਵੇ। ਬਾਕੀ ਜੇਕਰ ਆਪਾਂ ਕਿਸੇ ਅੱਗੇ ਪਿੱਛੇ ਦਿਨ ਜਗਾ ਜਗਾਉਣੀ ਚਾਹੀਏ ਤਾਂ ਵੀ ਜਗਾ ਸਕਦੇ ਹਾਂ। ਕਈ ਵਾਰ ਆਪਣੀ ਮਜਬੂਰੀ ਹੁੰਦੀ ਏ, ਆਪਾਂ ਸੰਡੇ ਨੂੰ ਨਹੀਂ ਜਗਾ ਸਕਦੇ, ਤਾਂ ਸਾਧ ਸੰਗਤ ਜੀ, ਤੁਸੀਂ ਕਿਸੇ ਵੀ ਦਿਨ ਵੀਕ ਦੇ ਜਗਾ ਸਕਦੇ ਹੋ, ਕਿਉਂਕਿ ਗੁਰੂ ਘਰਾਂ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋ ਜੋਤ ਜਗ ਰਹੀ ਹੁੰਦੀ ਹੈ, ਉਹ ਹਰ ਹਰ ਰੋਜ਼ ਜਗਦੀ ਹੈ ਤੇ ਦੇਸੀ ਘਿਓ ਨਾਲ ਸਾਧ ਸੰਗਤ ਜੀ ਜਗਾਉਣੀ ਹੈ ਤੇ ਪੂਰੀ ਸੁੱਚਮਤਾ ਨਾਲ ਜਗਾਉਣੀ ਹੈ। ਤੇ ਪੰਜਵੀਂ ਬੇਨਤੀ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਵੀ ਜ਼ਰੂਰ ਕੱਟਿਆ ਕਰੋ। ਸਾਧ ਸੰਗਤ ਜੀ, ਜੇਕਰ ਆਪਾਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਤਾਂ ਆਪਣੇ ਆਸ-ਪਾਸ ਕਈ ਗੁਰੂ ਘਰਾਂ ਵਿੱਚ ਛੇ ਸੰਡੇ ਨੂੰ ਚੁਪਹਿਰਾ ਸਾਹਿਬ ਕਟਾਇਆ ਜਾਂਦਾ ਹੈ। ਸਾਧ ਸੰਗਤ ਜੀ, ਐਤਵਾਰ ਨੂੰ ਆਪਾਂ ਚੁਪਹਿਰਾ ਸਾਹਿਬ ਘਰ ਵਿੱਚ ਬੈਠ ਕੇ ਬਾਰਾਂ ਤੋਂ ਚਾਰ ਵਜੇ ਦੇ ਟਾਈਮ ਵਿੱਚ ਕੱਟ ਸਕਦੇ ਹਾਂ। ਸਾਧ ਸੰਗਤ ਜੀ, ਜੇਕਰ ਕੁਝ ਮਜਬੂਰੀਆਂ ਕਾਰਨ, ਜਿਵੇਂ ਕੁਝ ਸਰਵਿਸ ਵਾਲੇ ਬੰਦੇ ਹੁੰਦੇ ਹਨ, ਉਹਨਾਂ ਤੋਂ ਸੰਡੇ ਵਾਲੇ ਦਿਨ ਚੁਪਹਿਰਾ ਸਾਹਿਬ ਨਹੀਂ ਕੱਟਿਆ ਜਾਂਦਾ, ਕਿਉਂਕਿ ਸਰਵਿਸ 'ਤੇ ਜਾਣ ਕਰਕੇ ਉਹਨਾਂ ਦੇ ਕਾਫੀ ਕੰਮ ਜੁੜੇ ਹੁੰਦੇ ਹਨ ਜੋ ਉਹਨਾਂ ਨੇ ਸੰਡੇ ਵਾਲੇ ਦਿਨ ਕਰਨੇ ਹੁੰਦੇ ਹਨ। ਤਾਂ ਸਾਧ ਸੰਗਤ ਜੀ, ਉਸ ਸੰਗਤ ਨੂੰ ਬੇਨਤੀ ਹੈ ਵੀ ਉਹ ਚੁਪਹਿਰਾ ਸਾਹਿਬ ਬੁੱਧਵਾਰ ਕੱਟ ਲਿਆ ਕਰਨ। ਜੇਕਰ ਬੁੱਧਵਾਰ ਵੀ ਟਾਈਮ ਨਹੀਂ ਮਿਲਦਾ ਤਾਂ ਜਦੋਂ ਟਾਈਮ ਮਿਲਦਾ, ਜਿਸ ਦਿਨ ਵੀ ਮਿਲਦਾ, ਉਸ ਦਿਨ ਟਾਈਮ ਕੱਢ ਕੇ ਚੁਪਹਿਰਾ ਸਾਹਿਬ ਕੱਟ ਲਿਆ ਕਰਨ। ਜੇਕਰ ਆਪਾਂ ਕਈ ਵਾਰ ਸਾਧ ਸੰਗਤ, ਕੁਝ ਸੰਗਤ ਹੁੰਦੀ ਹੈ ਜਿਨ੍ਹਾਂ ਨੂੰ ਗੁਟਕਾ ਸਾਹਿਬ 'ਤੇ ਪਾਠ ਨਹੀਂ ਹੁੰਦਾ ਇੰਨਾ ਸਮਾਂ, ਸਾਧ ਸੰਗਤ ਜੀ, ਉਸ ਸੰਗਤ ਨੂੰ ਇਹ ਬੇਨਤੀ ਹੈ ਵੀ ਉਹ ਚੁਪਹਿਰਾ ਸਾਹਿਬ ਸੁਣ ਲਿਆ ਕਰਨ, ਕਿਉਂਕਿ ਲਾਈਵ ਚੁਪਹਿਰਾ ਸਾਹਿਬ YouTube 'ਤੇ ਵੀ ਚੱਲਦਾ ਹੈ ਤੇ ਉਹ ਟੀ ਵੀ ਚੈਨਲ 'ਤੇ ਵੀ ਚੱਲਦਾ ਹੈ। ਸਾਧ ਸੰਗਤ ਜੀ, ਉਹ ਸੰਗਤ ਬੈਠ ਕੇ ਆਪਣਾ ਚੁਪਹਿਰਾ ਸਾਹਿਬ ਸੁਣ ਕੇ ਆਪਣੀ ਹਾਜ਼ਰੀ ਸ਼ਹੀਦਾਂ ਸਾਹਿਬ ਲਾ ਸਕਦੇ ਹਨ ਚੁਪਹਿਰਾ ਸਾਹਿਬ ਦੀ। ਸਾਧ ਸੰਗਤ ਜੀ, ਕਿਉਂਕਿ ਗੁਰਬਾਣੀ ਪੜ੍ਹਨੀ ਨਾ ਜਾਂ ਸੁਣਨੀ ਇੱਕੋ ਜਿੰਨਾ ਮਹੱਤਵ ਹੈ। ਸਾਧ ਸੰਗਤ ਜੀ, ਗੁਰੂ ਕਹਿੰਦੇ ਹਨ ਕਿ ਜੇਕਰ ਕਿਤੇ ਬਾਣੀ ਜਪ ਰਹੀ ਹੋਵੇ, ਸਿਮਰਨ ਚੱਲ ਰਿਹਾ ਹੋਵੇ, ਤਾਂ ਉਸ ਨੂੰ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਸੁਣ ਲਓ, ਤੁਹਾਡੇ ਜਪੇ ਜਿੰਨਾ ਹੀ ਗੁਰੂ ਅੱਗੇ ਦਸਵੰਧ ਨਿਕਲ ਜਾਏਗਾ। ਸਾਧ ਸੰਗਤ ਜੀ, ਇਹ ਸਨ ਕੁਝ ਚੀਜ਼ਾਂ ਜਿਨ੍ਹਾਂ ਦੇ ਕਾਰਨ ਆਪਣੇ ਤੇ ਸ਼ਹੀਦ ਸਿੰਘਾਂ ਦੀ ਪੂਰੀ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਜੇਕਰ ਸਾਰੀਆਂ ਨਹੀਂ ਤਾਂ ਇਹਨਾਂ ਵਿੱਚੋਂ ਇੱਕ ਦੋ ਤਾਂ ਜ਼ਰੂਰ ਅਪਣਾਓ ਸਾਧ ਸੰਗਤ ਜੀ, ਜਿਨ੍ਹਾਂ ਨੂੰ ਨਾ ਜਿਨ੍ਹਾਂ ਵਿੱਚੋਂ ਆਪਾਂ ਨਾਮ ਬਾਣੀ ਦਾ ਸਿਮਰਨ ਸਭ ਤੋਂ ਉੱਪਰ ਰੱਖਦੇ ਹਾਂ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਨਾਮ ਬਾਣੀ ਦਾ ਸਿਮਰਨ ਜ਼ਰੂਰ ਕਰੋ। ਆਪਣੇ ਆਪ ਤੁਹਾਡੇ ਤੇ ਉਹਨਾਂ ਪਰਮਾਤਮਾ ਦੀ, ਸ਼ਹੀਦ ਸਿੰਘਾਂ ਦੀ ਕਿਰਪਾ ਹੋਏਗੀ। ਉਹ ਆਪਣੇ ਆਪ ਤੁਹਾਡੇ ਸਾਰੇ ਦੁੱਖ, ਤੁਹਾਡੇ ਤਕਲੀਫਾਂ ਦੂਰ ਕਰਕੇ ਤੁਹਾਨੂੰ ਗੁਰੂ ਨਾਲ ਜੋੜਨਗੇ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ ਜੋ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।